ਆ ਬਈ ਭਿੰਡੀ, ਤੈਨੂੰ ਲੈ ਜਾਂਦੇ ਆ, ਲੈ ਜਾਂਦੇ ਆ ਮੋਟਰ ਤੇ, ਠੀਕ ਹੈ। ਥੋੜ੍ਹੀ ਜਿਹੀ ਧੁੱਪ ਹੋ ਜਾਵੇ ਸੈਟਿੰਗ ਜੀ। ਤੇ ਦੋ ਟਾਂਗੀਆਂ ਦਾ ਬਾਈ ਤਿੰਨ ਉੱਪਰ ਲੈ ਗਏ ਤੇ ਜਾਲ ਇੱਕ ਉੱਪਰ ਇੱਕ ਥੱਲੇ ਆ। ਆਪਾਂ ਪਹੁੰਚ ਗਏ ਸਾਜਰੇ ਸਾਜਰੇ ਕਬੂਤਰਾਂ ਵੱਲ। ਸਾਜਰੇ ਸਾਜਰੇ ਦਾ ਕਿਆ, ਧੁੱਪ ਬਹੁਤ ਹੋ ਗਈ ਬਾਈ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਆਪਾਂ ਪਾਉਣੀਆਂ ਬੱਚਿਆਂ ਦੇ ਠੱਲਾਂ। ਜੱਸੇ, ਠੱਲਾਂ, ਦਾਣਾ ਪਾਣੀ ਸਾਰਾ ਹੁਣੇ ਨਿਬੇੜ ਦੇਣਾ। ਓ ਵਾਹ ਸਰਦਾਰ ਜੀ ਵਾਹ, ਸ਼ੁਕਰ ਹੈ, ਸ਼ੁਕਰ ਹੈ ਜੇ ਸਫਾਈ ਕਰਨ ਲੱਗੇ ਆ। ਸ਼ੁਕਰ ਹੈ, ਸ਼ੁਕਰ ਹੈ। ਕਰ ਲਾ ਗੰਦ ਮੰਦ ਜੇ ਸੈੱਟ ਕਰ ਲਾ ਸਾਲਾ ਕੱਪ ਜਿਹਾ। ਹਾਂ, ਚੱਕ ਲੈ, ਚੱਕ ਲੈ। ਜੱਸੇ, ਕੱਢ ਬਾਈ ਠੱਲਾਂ। ਕਿਹੜੇ ਰੰਗ ਦੀਆਂ ਪਾਉਣੀਆਂ? ਲਾਲ ਪਾਉਣੀਆਂ?
37, 36 ਨੰਬਰ ਆ ਪਈਆਂ ਜੀ।
ਬਸ ਠੀਕ ਹੈ, ਦੂਜੀਆਂ ਦੇ ਵੀ ਪੈ ਜਾਣਗੀਆਂ।
ਦੇਖ ਲਓ ਜੀ ਮਾੜਾ ਜਿਹਾ।
ਦੇਖ ਲੈਂਦੇ ਆ, ਪਹਿਲਾਂ ਤੂੰ ਕੱਢ, ਬੱਚੇ ਕੱਢ। ਠੱਲਾਂ ਪਾ ਦਈਏ ਬਾਈ ਇਹਨਾਂ ਦੇ। ਉਹ ਤਾਂ ਬਹੁਤ ਵੱਡੇ ਹੋ ਗਏ ਜੱਸੇ। ਹੋ, ਮੈਨੂੰ ਲੱਗਦਾ ਨਹੀਂ ਪੈਂਦੀਆਂ। ਦਾਣੇ ਪਏ ਨੇ, ਪਾਣੀ ਕਰਦੇ ਆ ਚੇਂਜ। ਇੱਕ ਮਿੰਟ ਬਾਈ। ਤੇ ਨੂਰੀ ਆਪਣੀ ਆਹ ਖੜੀ ਹੈ। ਹੈਂ? ਚੱਲ, ਪਤਾ ਨਹੀਂ, ਆਪਾਂ ਇੱਧਰ ਲਾਉਣਾ ਤਾਂ ਲਾਤਾ ਪੱਖਾ। ਹਾਂ ਬਾਈ, ਇੱਧਰ ਵੀ ਪੱਖਾ ਫਿੱਟ ਕਰਤਾ ਆਪਾਂ ਨੇ। ਕਿਹੜਾ? ਆਹੋ, ਇੱਕ ਪੱਖਾ ਆਹ ਲਾਤਾ ਬਾਈ, ਤੇ ਇੱਧਰ ਵੀ ਲਵਾ ਤੇ ਆਪਾਂ ਨੇ, ਊਂ ਲੱਗੇ ਤਾਂ ਹੋਏ ਤੇ ਚੇਂਜ ਕਰਤੇ। ਆ ਵੀ ਨਵਾਂ ਲਾਤਾ ਪੱਖਾ, ਉਹ ਵੀ ਲਾਤਾ। ਆ ਤਿੰਨ ਆ ਚੱਲਦੇ ਨੇ, ਚੌਥਾ ਆ ਚੱਲਦਾ। ਚੱਲ ਐਂ ਆਰਾਮ ਨਾਲ ਖੜੀਆਂ ਰਿਆ ਕਰਨਗੀਆਂ। ਹਾਂ ਭਾਈ, ਠੀਕ ਹੈ। ਤੇ ਕੱਢ ਜੱਸੇ।
36, 37, 85, 86।
ਚੱਲ ਤੂੰ ਕੱਢ ਤਾਂ ਸਹੀ, ਚਾਰੇ ਚਾਰੇ ਵਜੇ ਕੱਢ ਲਾ। ਆ ਪਹਿਲਾਂ ਬੜੇ ਕੱਢ ਕੇ ਦੇ ਦਿੱਤਾ। ਪੈਂਦੀਆਂ?
ਪੈ ਜਾਣੀਆਂ।
ਕੋਈ ਨਾ, ਕਬੂਤਰ ਨਿਕਲ ਵੀ ਜਾਣਗੇ, ਕੋਈ ਚੱਕਰ ਨਹੀਂ, ਪੈ ਜਾਣਗੀਆਂ। ਤੇ ਆ ਜਾ, ਇੱਧਰ ਆ ਜਾ, ਇੱਧਰ, ਇੱਧਰ, ਇੱਥੇ ਰੱਖ, ਖੁੱਲ੍ਹਾ ਰਹਿਣ ਦੇ, ਕੋਈ ਨਾ। ਤੇ ਬਾਈ ਅੱਜ ਵੀ ਆਪਾਂ ਟਾਂਗੀ ਤੇ ਬਿਠਾਏ ਹੋਏ ਨੇ ਕਬੂਤਰ। ਆਹਾ, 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 ਵੈਰੀ ਗੁੱਡ, ਓਕੇ ਰਿਪੋਰਟਾਂ। ਇਹਨਾਂ ਦੇ ਪਾਉਣੀਆਂ ਬਈ ਠੱਲਾਂ। ਦੇਖ ਤਾਂ ਲਾਲ ਚੀਨੇ ਹੋ ਰਹੇ ਨੇ।
ਕਾਲੇ ਚੀਨੇ ਹੋਣਗੇ। ਆਹ ਲਾਲ ਚੀਨਾ ਹੋਊਗਾ।
ਹਾਂ, ਪਰੇ ਕਰ।
ਲਾਲ ਚੀਨੇ ਹੋਣਗੇ, ਆਹ ਦੇਖੋ।
ਠੀਕ ਆ, ਠੀਕ ਆ। ਚੱਲ ਲਿਆ, ਆ ਨਿਕਲਿਆ ਕਬੂਤਰ ਬਾਹਰ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਉਹ ਕਿਵੇਂ ਥੱਲੇ ਆ ਜਾਣਗੇ? ਆਹ ਬੈਠੇ ਨੇ ਦੇਖੋ, ਇੱਧਰ ਵੀ ਇੱਕ ਅੱਧਾ ਬੈਠਾ ਹੋਊਗਾ। ਚਲੋ ਚਲੋ ਬਈ, ਟਰਾਈ ਕਰਦੇ ਆਂ 85 ਨੰਬਰ, ਜੇ ਪੈ ਜਾਵੇ। ਮੇਰੇ ਹਿਸਾਬ ਨਾਲ ਤਾਂ ਪੈਰ ਹੋ ਗਏ ਮੋਟੇ, ਪੈਂਦੀ ਲੱਗਦੀ ਨਹੀਂ ਮੈਨੂੰ। ਪਾਉਣੀ ਪਰ ਜ਼ਰੂਰੀ ਹੈ ਇਹਨਾਂ ਦੇ। ਇੱਕ ਤਾਂ ਸਾਲਾ ਡਰ ਲੱਗਦਾ ਵੀ ਕਿਤੇ ਛਿੱਲੇ ਛੁੱਲੇ ਨਾ ਜਾਣ ਪੈਰ। ਪੈ ਤਾਂ ਗਈ ਓਏ।
ਪੈ ਗਈ, ਪੈ ਗਈ।
ਪੈ ਗਈਆਂ, ਦਿਖਾ ਤਾਂ ਸਹੀ। ਪੈ ਗਈ, ਓਕੇ ਹੈ। 85 ਨੰਬਰ ਲੈ, ਠੀਕ ਹੈ। ਪੈ ਗਈਆਂ ਬਈ ਠੱਲਾਂ।
ਨਿਕਲਿਆ ਨੌਂਦਰ ਫਸ ਗਈ। ਚੱਕੋ ਬਾਈ, ਦੋਏ ਬੱਚਿਆਂ ਦੇ ਪੈ ਗਈਆਂ ਠੱਲਾਂ ਲੈ। ਓਕੇ ਰਿਪੋਰਟ, 85 ਨੰਬਰ, 86 ਨੰਬਰ। ਤੇ ਭਾਊ ਨੇ ਅਲਾਏ ਵੀ ਬੜੀ ਗੱਡੀ ਵਾਲੇ ਕੱਢ ਤੇ 26 ਇੰਚੀ। ਧੋ ਕੇ ਰੱਖਾਂਗੇ ਭਾਊ ਇਹਨਾਂ ਨੂੰ। ਤੇ ਇੱਧਰ ਬੈਰੀ ਦੇਖੋ ਪੈਂਦੀ, ਇਹ ਲਾਈਵ ਦੇਖ ਲਓ ਹੁਣ, ਉਹ ਦੇਖੋ ਲਾਈਵ ਆ ਫਿਰਦੀ ਐ। ਇੱਕ ਅੱਧਾ ਭੜਕਾਇਆ ਲੈ ਜੱਸੇ ਨੇ। ਆਹ ਦੇ, ਆਹ ਦੇਖ ਲਓ ਲਾਈਵ ਹੁਣ। ਇਹ ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਪਿੱਛੇ ਠੱਲ, ਇਹ ਪੈ ਗਈ, ਪੈ ਗਈ, ਪੈ ਗਈ, ਪੈ ਗਈ, ਪੈ ਗਈ। ਆਹ ਦੇਖ, ਆਹ ਦੇ, ਇਹ ਪੈ ਗਈ, ਪੈ ਗਈ। ਕਿੱਧਰ ਗਈ ਸਾਲੀ? ਉਹ ਹੋ ਗਈ ਇਕੱਠੀ। ਇਹ ਆਹ ਦੇ, ਰਗੜਦਾ ਹੋਣਾ, ਪੱਕਾ ਰਗੜਦਾ ਹੋਣਾ। ਉਹ ਗਈ, ਉਹ ਗਈ, ਉਹ ਗਈ। ਇਹ ਆਹ ਦੇਖੋ, ਆਹ ਦੇਖੋ ਲੈ, ਤਿੰਨ ਨੇ। ਇਹ ਚੱਟਾਂ ਦੇਖੋ ਬਾਈ ਤੁਸੀਂ, ਤਿੰਨ ਨੇ ਬੈਰੀਆਂ। ਕਿੱਧਰ ਗਈ? ਆ ਜਾਂਦੀ। ਇਹ ਬਚ ਗਈ, ਬਚ ਗਈ, ਬਚ ਗਈ, ਬਚ ਗਈ। ਲੰਘ ਗਈਆਂ ਉਧਰ, ਓਹਲੇ ਹੋ ਗਈਆਂ, ਓਹਲੇ ਹੋ ਗਈਆਂ। ਪੈ ਗਈ, ਚੱਕਦਾ ਹੁਣ ਇੱਕ ਅੱਧਾ ਤਾਂ ਚੱਕਦਾ ਜੱਸੇ। ਚੱਲ ਆ ਜਾ ਤੂੰ, ਆ ਜਾ, ਆ ਜਾ। ਹੁਣ ਪਾਉਣੀ ਆ ਬਾਈ, ਆਹ ਜਮਾਂ ਹੀ ਚਿੱਟੇ ਨੇ, ਹਨਾ?
ਇਹ ਤਾਂ ਛੋਟੇ ਨੇ ਬਾਹਲੇ।
ਨਹੀਂ, ਇੱਕ ਦੇ ਪੈ ਜੂ, ਇੱਕ ਇਹਦੇ ਹਲੇ ਰਹਿਣ ਦਿੰਦੇ ਆ।
ਇਹ ਤਾਂ ਜਮਾਂ ਹੀ ਚਿੱਟੇ।
ਹਾਂ ਹਾਂ, ਬੜੇ ਚ ਲਾ ਦਾਂਗੇ ਇਹਨੂੰ। ਹੁਣੇ ਲਾ ਦੀਂ, ਚਾਹੇ ਚਾਰ ਚਾਰ ਇੱਟਾਂ ਰੱਖ ਕੇ ਲਾ ਦਾਂਗੇ। ਹਾਂ, ਤੇ ਆਹ ਦੇਖ ਲਓ ਬਈ, ਇੱਕ ਦੇ ਪਈ ਨਹੀਂ ਠੱਲ, ਛੋਟਾ ਜ਼ਿਆਦਾ। ਆਹ ਨੰਬਰ ਨਾ ਦਿਖਾ, ਕਿੰਨੇ ਨੰਬਰ ਹੈ?
36।
36 ਨੰਬਰ। ਉਹ ਦਿਖਾ ਤਾਂ ਦੇ ਗੁਰੂ। ਲੈ, ਓਕੇ ਰਿਪੋਰਟ। ਇਹਦੇ ਹਲੇ ਪਈ ਨਹੀਂ, ਇਹ ਥੋੜਾ ਜਿਹਾ ਛੋਟਾ ਹੈ। ਚੱਲ ਜੱਸੇ ਪਾਣੀ ਵਾਲੀ ਕੱਢ ਲੈ ਇਹਨਾਂ ਦੀ। ਆਹ ਸਾਰੀਆਂ ਠੱਲਾਂ ਖਿੰਡ ਗਈਆਂ ਓਏ। ਕੋਈ ਨਹੀਂ, ਚੱਕ ਦਿੰਨੇ ਆ। ਲੰਘ ਗਈਆਂ ਬੈਰੀਆਂ ਕਰਕੇ ਹਮਲਾ, ਕੋਈ ਨਹੀਂ ਦਿਖਦੀ। ਆਹ ਤਾਂ ਵਧੀਆ, ਬੈਠੇ ਰਹੋ ਸਾਲਿਓ, ਨਹੀਂ ਰਗੜੇ ਜਾਉਂਗੇ। ਤਿੰਨ ਬੈਠੇ ਆ ਜੱਸੇ, ਆਲੇ ਦੁਆਲੇ ਬੈਠੇ ਹੋਣੇ ਕਿਤੇ ਢਾਂਗੀ ਦੇ ਜਾਂ ਇਹ ਤੇ ਹੋਣੇ, ਦਿਖਦੀ ਨਹੀਂ। ਆਹ ਫਿਰਦੇ ਨੇ। ਕੱਢ ਲੈ, ਕੱਢ ਲੈ ਭਾਊ ਸਮਾਨ, ਪਾਣੀ ਭਰ ਲੈ ਵੀਰੇ, ਦਾਣਾ ਪਾਣੀ ਦਾ ਨਿਬੇੜ ਜੀ ਇਹਨਾਂ ਨੂੰ। ਚਲੋ, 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 ਚਲੋ। ਉਹ ਚੱਲ, ਕਿੱਧਰ ਸਾਲਾ ਵੜਦਾ ਹੈ? ਦਾਣੇ ਖਾ ਲਓ ਸਾਲੇ, ਚੋਗਾ ਚੂਗਾ ਦੇ ਲਓ। ਦਿਖਾਇਆ ਕਿੱਧਰ ਨੂੰ ਜਾਂਦੇ ਨੇ? ਪੱਖੇ 'ਚ ਨਾ ਵੱਜਣ ਸਾਲੇ। ਚਲੋ, ਚਲੋ, ਚਲੋ। ਚੱਲ, ਚੱਲ ਹਰੀਏ, ਚੱਲ। ਉਹ ਦੇਖੀਂ। ਲੈ, ਲੈ, ਦੇਖ। ਘੇਰਦਾ ਮੈਂ ਕਰਦਾ ਇੱਧਰ। ਚੱਲ ਉੱਧਰ। ਹਰੀ ਦੇ ਨਾਲ ਦਾ। ਜੱਸੇ, ਅੜਾ ਨਾ ਦਈਂ ਇਹਨਾਂ ਨੂੰ। ਚੱਲ, ਚੱਲ, ਚੱਲ। ਹੁਣ ਤੂੰ ਅੰਦਰ ਵੜ ਗਿਆ।
ਖੜ ਜਾਓ ਬਾਈ, ਮੈਂ ਇਹਨਾਂ ਨੂੰ ਘੇਰ ਕੇ ਨਾ ਕਰ ਦਵਾਂ ਬੰਦ। ਟੋਕਰੀਆਂ 'ਚ ਨਾ ਪਾਲੇ ਸਾਲੇ, ਫੇਰ ਨਾ ਡਿੱਕਾ ਪੈ ਜਾਵੇ। ਉਕੜੇ ਇੱਟਾਂ ਹੀ ਰੱਖ ਦੇ ਬਸ।
ਤਾਂ ਇੱਥੇ ਨਹੀਂ।
ਇੱਟਾਂ ਇੱਕ ਤਾਂ ਆਹ ਪਈ ਆ ਦੇ, ਦੋ ਨੂੰ ਤਾਂ ਇਹ ਰੱਖ ਦੇ। ਮੂਹਰੇ ਲਾ ਦੇ ਇਹ, ਮੂਹਰੇ ਮੂਹਰੇ ਲਾ ਦੇ। ਹਾਂ, ਇੱਕ ਇੱਟ ਇੱਥੇ ਲਾ ਦੇ, ਇੱਕ ਆ ਮੂਹਰੇ ਲਾ ਦੇ। ਹਾਂ, ਬਸ ਇੱਥੇ ਨੂੰ ਲਾ ਦੇ। ਚਾਰ ਦੂਜਿਆਂ ਨੂੰ ਦੇਖ ਲੈ, ਇੱਟਾਂ ਉਹ ਪਈਆਂ, ਉਹ ਦੇ, ਉਹ ਦੇ, ਉਹ ਦੇ। ਉਹਨਾਂ ਦਾ ਖਾਨਾ ਜਿਹਾ ਵੀ ਬਣਾਤਾ, ਐਂ ਬੈਠੇ ਰਹਿਣਗੇ। ਫਿਰ ਇੱਕ ਅੱਧੇ ਦਿਨ ਚ ਨਾ ਜ਼ਿਆਦਾ ਇੱਥੇ ਸਾਂਭ ਰਹੇ ਇਹਨਾਂ ਨੇ, ਸਾਫ਼ ਕਰ ਦਾਂਗੇ ਖੁੱਡਾ। ਸਰੋਂ ਪਾਤੀ ਤੇ ਪਾਣੀ ਵੀ ਪਾਤਾ। ਚਲੋ ਉਹਨਾਂ ਨੂੰ ਵੀ ਇੱਟਾਂ ਲਾ ਦਈਏ, ਉਧਰਲਿਆਂ ਨੂੰ ਵੀ ਦਾਣੇ ਪਾਈਏ। ਇਹਨਾਂ ਨੂੰ ਵੀ ਪਾ ਦੇ ਬਾਈ। ਸਰੋਂ ਥੋੜੀ ਜਿਹੀ ਪਾਤੀ, ਐ ਚ ਵੀ ਪਾਤੀ ਟਰੇ 'ਚ, ਦਾਣੇ ਵੀ ਪਾਤੇ। ਪਾਣੀ ਪਾਉਣ ਲੱਗਿਆ ਜੱਸਾ। ਓਕੇ ਰਿਪੋਰਟਾਂ ਨੇ। ਬੱਚਾ ਚੈੱਕ ਕਰ ਲਵਾਂ ਵੀ ਸਹੀ ਹੈ। ਦੂਏ ਆਂਡੇ 'ਚ ਕੋਈ ਹਿਲਜੁਲ ਹੋਈ ਜਾਂ ਨਹੀਂ ਹੋਈ। ਹਾਂ ਬਈ, ਓਕੇ ਹੈ ਬੱਚਾ ਤੁਹਾਰਾ, ਓਕੇ ਆ। ਚਲੋ ਇਹਨਾਂ ਦਾ ਕੰਮ ਵੀ ਓਕੇ ਆ ਬਾਈ। ਉਹ ਰੱਖੇ ਨਹੀਂ ਜੱਸੇ ਉਹਨੇ ਆਂਡੇ।
ਹਾਂ ਜੀ।
ਨਾ ਨਾ, ਉੱਕਣੇ ਬੈਠਦੀ ਆ ਹਲੇ।
ਅੱਛਾ।
ਕਬੂਤਰ ਇਹਦੇ ਨਾਲ ਕਿਹੜਾ ਯਾਰ? ਉਹ ਲਾਲ ਜੀ ਨਹੀਂ ਲੱਗਦਾ ਮੈਨੂੰ।
ਲਾਲ ਜੀ ਨਹੀਂ ਹੋਊ ਬਈ।
ਕਬੂਤਰ ਹੈ ਨਾ ਉਹ?
ਹਾਂ ਜੀ, ਹਾਂ ਜੀ।
ਹਾਂ, ਬਸ ਲਾਲ ਜੀ ਨੇ, ਫੇਰ ਤਾਂ ਜੋੜਾ ਸਹੀ ਹੈ ਬਿਲਕੁਲ। ਓਕੇ ਹੈ।
ਇੱਥੇ ਬੱਚੇ ਕੱਢੇ ਨਹੀਂ।
ਮਰ ਗਏ ਬੱਚਾ, ਮਰ ਗਿਆ ਤਾਂ।
ਕਿੱਥੇ ਬੱਚੇ?
ਇੱਕ ਆਂਡਾ ਫੋਕਰ ਮਰ ਗਿਆ ਸੀ, ਮੈਂ ਕੱਲ ਦੱਬਿਆ। ਚਲੋ ਬਈ, ਓਕੇ ਇਹਨਾਂ ਦਾ ਵੀ ਕੰਮ
ਉਹ ਲੈ ਜਾ।
ਨਿਬੇੜਤਾ। ਚਲੋ ਹੁਣ ਥੋੜੀ ਜਿਹੀ ਰੈਸਟ ਕਰਕੇ ਨਾ ਭਿੰਡੀ ਨੂੰ ਮੋਟਰ ਤੇ ਲੈ ਜਾਂਦੇ ਆ, ਨਾਲੇ ਚੰਨੋ ਉਹਨਾਂ ਨੂੰ ਘੁਮਾਉਣਾ। ਭਿੰਡੀ ਨੂੰ ਬਿਠਾ ਲਿਆ ਬਾਈ ਮੂਹਰੇ ਤੇ ਆਪਾਂ ਚੱਲੇ ਆ ਮੋਟਰ ਤੇ ਨੂੰ। ਐਂਬਰ ਤੇ ਚੰਨੋ ਨੂੰ ਲੈ ਕੇ ਆ ਰਹੇ ਆ ਜੱਸੂ ਨਹੀਂ ਤੇ ਆ ਬਿਠਾਈ ਹੋਈ ਆ, ਦੇਖੋ ਤਾਂ ਜਾ ਰਹੀਆਂ ਨੇ ਯਾਰ ਨਾਲ ਮੋਟਰ ਦੇ ਨਾਲੇ ਇੰਨੇ ਜਾਨਵਰ ਦੇਖਦੇ ਆ। ਜਾਨੂੰ ਐਂਬਰ ਤੇ ਚੰਨੋ ਆ ਜਾਣਗੇ, ਉਹਨਾਂ ਨੂੰ ਘੁਮਾਉਣੇ ਆ। ਬਸ ਧੁੱਪ ਜੀ ਢਲਣ ਵਾਲੀ ਉਹ ਹੈ। ਮਾਮਾ ਇੱਥੇ ਹੀ ਬੈਠਾ ਹੋਣਾ ਕਿਤੇ, ਨਾਲੇ ਆਂਡੇ ਉਂਡੇ ਚੈੱਕ ਕਰ ਲੈਂਦੇ ਆ। ਠੀਕ ਹੈ, ਨਾਲੇ ਇਹਨੂੰ ਖੁੱਲੀ ਛੱਡਦੇ ਆ 2 ਮਿੰਟ। ਹਾਂ, ਬੈਠੀ ਰਹਿ, ਬੈਠੀ ਰਹਿ, ਭੱਜ ਨਾ ਲਈ। ਚੱਲ ਚੱਲ ਚੱਲ, ਫਿਰ ਲਾ ਜਿੱਥੇ ਫਿਰਨਾ, ਭੱਜ ਲਾ, ਨੱਠ ਲਾ। ਓਕੇ ਰਿਪੋਰਟਾਂ ਕਰ ਲਾ ਚੂਚੂ। ਮਾਮੇ ਅੰਦਰ ਬੈਠਾ ਹੈ। ਮੁਰਗੀ ਦੱਬਦੀ ਦੀ ਉਹ ਦੱਬ ਦੇ। ਭਾਊ ਕਿੱਥੇ ਆ? ਠੀਕ ਆ, ਠੀਕ ਆ। ਚੱਲ ਐਂਬਰ ਨਹੀਂ ਆ ਜਾਣ, ਫਿਰ ਦੱਬ ਦਿੰਨੇ ਆ ਮੁਰਗੀ ਵੀ। ਚੰਨੋ ਤੇ ਐਂਬਰ ਨੂੰ ਲੈ ਕੇ ਆ ਗਏ ਬਾਈ। ਚੱਲ ਚੱਲ, ਹੁਣ ਖੇਤਾਂ 'ਚ ਭੱਜੀ ਅੱਜ, ਲੈ ਨਜ਼ਾਰੇ। ਐਂਬਰ ਦੇਖ ਲਓ ਕਿਵੇਂ ਤੁਰਦੀ ਹੈ।
ਚੱਲ ਚੱਲ, ਕਿਹੜੀ ਗੈਂਗ? ਅੱਛਾ, ਹਾਂ, ਚਲੋ ਚਲੋ। ਸਭ ਤੋਂ ਪਹਿਲਾਂ ਸੁਨੱਖਾ, ਦੂਆ ਉਹਦੇ ਨੰਬਰ ਤੇ, ਤੀਆ ਉਹਦੇ ਨੰਬਰ ਤੇ ਸੁਨੱਖਾ। ਆਕਾਸ਼ਦੀਪ ਵੀ ਪਹੁੰਚਿਆ ਹੋਇਆ ਕਹਿੰਦੇ ਮੇਰੇ ਵੀਰੇ। ਉਹ ਘੋੜੀ ਸੂ ਕੇ ਥੋੜੀ ਜਿਹੀ ਲਿੱਸੀ ਹੋ ਗਈ। ਚਲੋ ਕੋਈ ਨਹੀਂ, ਚੈੱਕ ਪਾਸ ਹੋ ਜਾਣਾ ਇਹਨੇ, ਫਿਰ ਇਹਦੀ ਸੇਵਾ ਸ਼ੁਰੂ ਕਰਦੇ ਆਂ। ਥੋੜਾ ਜਿਹਾ ਦੁੱਧ ਚੁੰਘਾਉਣ ਕਰਕੇ ਵੀ ਮਾੜੀ ਆ। ਹਾਂ ਵੀ ਕਾਸ਼ੀ, ਫਲ ਆਉਣ ਲੱਗ ਗਿਆ ਫੇਰ। ਲੈ ਵੀ ਬਹੁਤ ਬੇਰ ਖਾਦੇ ਆ ਇਹਦੇ ਪਰ। ਆਹ ਆਪਣੇ ਬਦਾਮ ਹਲੇ ਸੁੱਕਣ ਨਹੀਂ ਲੱਗੇ, ਹਾਲੇ ਤਾਂ ਏਡੇ ਏਡੇ ਕੁ ਆ। ਘੁੰਮ ਲਾ ਹੁਣ ਅੰਬਰ, ਘੁੰਮ ਲਾ, ਘੁੰਮ ਲਾ। ਓਏ ਅੰਬਰ, ਅੰਬਰ। ਲੈ, ਖਾਣ ਲੱਗ ਗਈ ਆ। ਇਹਨੂੰ ਤੋਰ ਮਾੜੀ ਜੀ ਤਾਂ ਤੁਰੂ ਨਾਲ। ਭੱਜ ਲਈ। ਭਿੰਡੀ ਫਿਰਦੀ ਆ ਬਾਈ। ਅਸੀਂ ਕਿਹਾ ਬੂਟਿਆਂ 'ਚ ਪਾਣੀ ਪਾ ਦਈਏ, ਕਿਉਂਕਿ ਹੁਣ ਫਲ ਬਹੁਤ ਲੱਗਿਆ ਹੋਇਆ ਅੰਬ ਨੂੰ। ਦੇਖੋ, ਪਾਣੀ ਪਾਏ ਤੇ ਥੋੜਾ ਜਿਹਾ ਆਰਾਮ ਜਿਹਾ ਮਿਲ ਜੂ। 2-3 ਦਿਨ ਦਾ ਪਾਇਆ ਨਹੀਂ ਹੈ ਨਾ, ਮੈਨੂੰ ਲੱਗਦਾ ਹੈ ਇਸੇ।
ਨਹੀਂ, ਭਾਊ ਪਾਉਂਦਾ ਹੁੰਦਾ ਸ਼ਾਮ।
ਸ਼ਾਮ ਨੂੰ ਤਾਂ ਪਾਉਂਦਾ ਹੁੰਦਾ। ਹੁਣ ਇਹ ਫਲ ਕਰਕੇ ਆ ਦੇਖ, ਆ ਦੇ ਆ ਕਿਆ ਕਰਦੀ ਹੈ, ਫੇਰ ਜਾਊ। ਹਾਂ, ਓਏ ਲੈ, ਓਨੇ ਹੀ ਗੇੜੇ ਤੇਰੇ ਮਗਰ ਲਾਉਣੇ ਆ ਇਹਨੇ, ਹਨਾ? ਚਲੋ ਬਾਈ, ਚੰਨੋ ਵੀ ਘੁਮਾ ਲਈ, ਗੁਰੀ ਹੋਣੀ ਲੈ ਗਏ ਚੰਨੋ ਨੂੰ, ਮੈਂ ਤੇ ਜੱਸਾ ਉਰੇ ਰਹਿ ਗਏ ਤੇ ਘਰ ਨੂੰ ਚੱਲਦੇ ਆ ਹੁਣ। ਚੱਲੀਏ ਘਰ ਨੂੰ ਭਿੰਡੀ, ਆ ਜਾ, ਆ ਜਾ ਉਰੇ। ਉਹ ਆਉਂਦੀ, ਲੈ। ਆਹ ਸਾਲਾ ਕੀ ਸਿਸਟਮ ਆ ਓਏ, ਫੜ ਕੇ ਲਿਆ ਇਹਨੂੰ। ਆਪਾਂ ਪਹੁੰਚ ਗਏ ਬਈ ਫਾਰਮ ਦੇ ਅੰਦਰ। ਯਾਰ, ਇੱਕ ਤਾਂ ਬ੍ਰਹਮਾ ਮੁਰਗੀ ਨਹੀਂ ਲੱਭ ਰਹੀ ਗੋਲਡਨ, ਤੇ ਇੱਕ ਖਾਕੀ ਕੈਂਬਲ ਡੱਕ ਨਹੀਂ ਆ। ਦੇਖੋ, ਆ ਤਿੰਨ ਫਿਰਦੀਆਂ ਨੇ, ਬ੍ਰਹਮਾ ਕਿਤੇ ਨਹੀਂ ਹੈਗੀ ਲੈ। ਤੇ ਆਹ ਟਰਕੀ ਨੇ ਦੇਖੋ ਕਿੱਥੇ ਆਂਡਾ ਦਿੱਤਾ ਹੋਇਆ। ਆ ਪਿਆ ਆ ਟਰਕੀ ਦਾ ਆਂਡਾ। ਤੇ ਨਾ ਤਾਂ ਹੁਣ ਇਹਦੇ 'ਚ ਹੈ, ਨਾ ਉਹਦੇ 'ਚ ਹੈ। ਚਲੋ ਦੇਖਦੇ ਆ, ਮੈਂ ਅੰਦਰ ਲੱਭਦਾ। ਚਲੋ ਇੱਧਰ। ਨਹੀਂ ਬਾਈ, ਡੋਲ ਕੇ ਪਾਤਾ ਇਹਨਾਂ ਨੂੰ ਦਾਣੇ, ਆਹ ਪਾਤੇ, ਖੋਲ ਦਿੰਨੇ, ਜਿੰਨੇ ਕੁ ਚੁਗਣੇ ਹੋਣਗੇ ਚੁਗ ਲੈਣਗੇ। ਖੜ ਜਾਓ ਇੱਕ ਮਿੰਟ ਵੀ, ਆ ਜਾਓ। ਆਹ ਦੇਖੋ ਬਾਈ ਕਿੱਥੇ ਫਸੀ ਬੈਠੀ ਹੈ, ਦੇਖਿਓ ਕੇਰਾਂ, ਮਰਨਾ ਇਹਨੇ ਸਾਲੀ ਨੇ, ਡਰਾਏ ਦਿੱਤੇ ਤੇ। ਹੁਣ ਰਹਿ ਗਈ ਬੱਤਖ, ਉਹ ਦੇਖਣੀ ਆ ਉਹ ਕਿੱਧਰ ਫਸੀ ਬੈਠੀ ਹੈ। ਚਲੋ ਪਹਿਲਾਂ ਇਹਨਾਂ ਨੂੰ ਬਾਹਰ ਨਿਕਲਣ ਦਿਓ। ਇਹ ਤਾਂ ਬਾਈ ਲੱਭ ਗਈ, ਰਹਿ ਗਈ ਬੱਤਖ ਹੁਣ। ਉਹ ਇਹਦੇ ਥੱਲੇ ਤਾਂ ਨਹੀਂ ਸਾਲੀ। ਹੁਣ ਸਾਲਾ ਚੱਕਰ ਕੀ ਹੋਇਆ ਯਾਰ? ਇੱਥੇ ਵੀ ਨਹੀਂ। ਦੇਖ ਲੱਭ ਕੇ ਨਾ, ਹੈ ਨਹੀਂ ਇੱਥੇ ਖੁੱਡਿਆਂ 'ਚ ਤਾਂ। ਆਹ ਟਾਕੀ ਜੀ ਥੱਲੇ ਦੇਖ ਤਾਂ।
ਬਾਹਰੇ ਕਿਤੇ ਛੱਡ ਬੈਠੇ ਇਹ, ਹੈ ਨਾ? ਛੱਡੀਆਂ ਹੋਣਗੀਆਂ ਬਾਹਰ ਇਹਨਾਂ ਨੇ। ਚਲੋ ਬਾਈ, ਬੱਤਖ ਲੱਭੀਏ ਪਹਿਲਾਂ ਯਾਰ। ਆਓ ਜੀ ਰੰਗੀ, ਰੰਗੀ ਬੱਤਖ ਖੋ ਗਈ ਯਾਰ ਇੱਕ।
ਖੋ ਗਈ?
ਪਤਾ ਨਹੀਂ ਕਿੱਥੇ ਆ ਹਾਲੀ। ਮੁਰਗੀ ਤਾਂ ਲੱਭ ਗਈ, ਮੁਰਗੀ ਤਾਂ ਉੱਧਰ ਵੜੀ ਹੋਈ ਸੀ।
ਕਦ ਦੀ ਗੱਲ ਹੈ?
ਪਤਾ ਨਹੀਂ, ਮੈਂ ਤਾਂ ਹੁਣ ਆ ਕੇ ਦੇਖ ਤਾਂ ਆਲੇ ਦੁਆਲੇ ਕਿਤੇ ਇਹਦੇ ਥੱਲੇ ਜਾਂ ਉਹਦੇ ਪਿੱਛੇ ਕਿਤੇ ਕਸੂਤੀ।
ਲੱਭੀ ਨਹੀਂ ਹੈਗੀ।
ਆ ਪਹੀ ਬਣਾ ਰਹੇ ਆ ਬਾਈ ਇਹਦੇ ਲਵੇ ਵਾਲੀ, ਫਾਰਮ ਦੇ ਲਵੇ ਵਾਲੀ। ਬੱਤਖ ਦਾ ਹਾਲੇ ਤੱਕ ਕੁਝ ਨਹੀਂ ਪਤਾ ਲੱਗਿਆ। ਕਾਸ਼ੀ ਬਾਈ, ਕੁਝ ਨਹੀਂ ਪਤਾ ਲੱਗਿਆ। ਹੁਣ ਬੋਲ ਦਈਏ ਬਾਈ ਆਪਾਂ ਕਮੈਂਟ। ਤੇ ਘਰੇ ਆ ਗਏ ਸੀ ਆਪਾਂ, ਰਾਤ ਹੋ ਗਈ ਲੇਟ। ਸੋਹਣ ਸਿੰਘ ਗਿੱਲ ਬਾਈ, ਕਬੂਤਰ ਅੱਤ ਕਰਾਈ ਜਾਂਦੇ ਆ। Thank you, thank you ਵੀਰੇ। ਨਲਾਇਕ ਯੂਟਿਊਬਰ ਜੱਸਾ, ਸੋਹਣ ਸਿੰਘ, ਰਾਜਾ ਲਵਾਣਾ, ਰਾਜਾ ਲਵਾਣਾ, ਧੰਨਵਾਦ ਰਾਜਾ ਵੀਰਾ ਇੰਨੇ ਕਮੈਂਟ ਕਰਨ ਲਈ। ਜਸਵੀਰ ਸਿੰਘ ਬਾਈ ਹੈਲੋ, ਹਾਂਜੀ ਕੀ ਹਾਲ ਹੈ ਜਸਵੀਰ ਵੀਰੇ? ਅਰਪਨ ਟਵਾਣਾ, ਨਾਈਸ ਵੀਡੀਓ, thank you ਵੀਰੇ। ਜੋਤ, ਸਾਗਰ ਲਵਾਣਾ, ਅੰਮ੍ਰਿਤਪਾਲ, ਹਮ ਧਾਲੀਵਾਲ, ਨਾਈਸ ਵੀਡੀਓ, thank you ਵੀਰੇ। ਸੁਰਿੰਦਰ ਭਾਰਦਵਾਜ, nice pic sir, thank you by. Jot, full support, thank you by. Manjeet Singh, nice work ਵੀਰ ਜੀ। ਮਨਜੀਤ ਸਿੰਘ USA ਵਾਲਾ ਵੀਰਾ, thank you ਵੀਰੇ। ਕਰਨ ਮੈਂ ਕਿਹਾ ਵੀਰ ਜੀ, ਲਵ you ਹੋ ਗਿਆ ਤੁਹਾਡੇ ਨਾਲ, ਕਬੂਤਰ ਦਾ ਵਲੌਗ ਬਹੁਤ ਵਧੀਆ ਲੱਗਿਆ। Thank you, thank you ਵੀਰੇ। ਹੁਣ ਬਸ ਕਬੂਤਰਾਂ ਵਾਲੇ ਆਇਆ ਕਰਨਗੇ ਵਲੌਗ। ਜਰਮਨ ਸਿੰਘ ਬਾਈ, ਉਸਤਾਦ ਕੌਣ ਹੈ ਤੁਹਾਡਾ? ਵੀਰੇ ਮੇਰਾ ਤਾਂ ਕੋਈ ਉਸਤਾਦ ਨਹੀਂ, ਮੈਂ ਆਪਣਾ ਉਸਤਾਦ ਆਪ ਹੀ ਹਾਂ। ਅਸੀਂ ਵੀਰੇ ਵੈਸੇ ਪੁਰਾਣੇ ਰੱਖੇ ਹੋਏ ਆ ਯਾਰ, ਪੁਰਾਣੇ ਤੁਹਾਨੂੰ ਪਤਾ ਜਿਹਦੇ ਕੋਲ 8-10 ਸਾਲ ਪੁਰਾਣੇ ਕਬੂਤਰ ਆ, ਉਹਦੇ ਕੋਲ ਥੋੜ੍ਹੇ ਬਹੁਤੇ ਚਲੋ ਵਧੀਆ ਨਿਕਲੇ ਆਉਂਦੇ ਆ ਵਿੱਚ, ਬਸ ਓਕਣੇ ਲੱਗੇ ਹੋਏ ਆ। ਸੋਹਣ ਸਿੰਘ ਗਿੱਲ ਬਾਈ, ਸਿਰਾ ਈ ਕਰਾ ਦਿੱਤਾ ਕਬੂਤਰਾਂ ਨੇ। Thank you, thank you ਵੀਰੇ। ਕਾਰਟੂਨ ਫਨੀ ਵੀਡੀਓ, ਰੰਗ ਨੂੰ ਬ੍ਰਦਰ ਸਪਰੇਅ ਬੋਤਲ ਪਾਣੀ। ਹਾਂ ਵੀਰੇ, ਵੈਸੇ ਤਾਂ ਅਸੀਂ ਥਿਨਰ ਪਾਇਆ ਹੋਇਆ ਵੀਰੇ। ਸੋਹਣ ਸਿੰਘ ਗਿੱਲ ਬਾਈ, ਬਾਜੀ ਛੱਡੋ ਕਿਸੇ ਦਿਨ। ਹਾਂਜੀ ਹਾਂ, ਛੱਡਾਂਗੇ ਵੀਰੇ। ਜਸਪ੍ਰੀਤ ਟਵਾਣਾ ਵੀਰੇ, ਠੀਕ ਹੋ ਹੁਣ? ਹਾਂਜੀ ਹਾਂ ਵੀਰੇ, ਹੁਣ ਫਰਕ ਹੈ ਜੀ। ਤੁਹਾਡੀ ਕਬੂਤਰੀ ਮੇਰੇ ਘਰ ਪੱਕੀ ਹੋ ਗਈ। ਠੀਕ ਹੈ, ਠੀਕ ਹੈ ਵੀਰੇ। ਜੋਤ ਦੱਸੀਂ ਵੀਰੇ, ਵਧੀਆ ਉੱਡਦੀ ਆ। ਹਮ ਧਾਲੀਵਾਲ ਓਕੇ ਰਿਪੋਰਟ ਬਾਈ, thank you ਵੀਰੇ। ਸਾਡੇ ਪਿੰਡ ਵਾਲੇ ਨੂੰ ਜਾਣਦੇ ਹੋ ਗੁਰੀ ਨੂੰ? ਹਾਂ ਹਾਂ ਵੀਰੇ, ਜਾਣਦਾ ਮੈਂ। ਕਬੂਤਰਾਂ ਦੀ ਰਿੰਗ ਕਿੱਥੋਂ ਬਣਾਈ ਸੀ ਵੀਰੇ? ਰਾਏਕੋਟ ਤੋਂ ਬਣਾਈ ਤੀ। ਰਾਜਾ ਲਵਾਣਾ, ਸਾਗਰ ਲਵਾਣਾ, ਸ਼ੌਂਕੀ ਮਹਿਰਾ, ਰਾਜਾ ਲਵਾਣਾ, ਅਰਪਨ ਟਵਾਣਾ, ਸੈਣੀ ਲਵਦੀਪ, ਧੰਨਵਾਦ ਬਾਈ ਇੰਨੇ ਕਮੈਂਟ ਕਰਨ ਲਈ। ਤੇ ਆਪਣੀ ਵੀਰੇ ਜਿਹੜੀ ਉਹ ਹੈ ਡੱਕ ਆਪਣੀ, ਉਹ ਕੁੱਤਿਆਂ ਨੇ ਖਾ ਲਈ ਹੈ ਨਾ। ਚਲੋ ਮਿਲਦੇ ਹਾਂ ਅਗਲੀ ਵੀਡੀਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ।